ਮਾਮਲਾ ਹਿਮਾਚਲ ਪ੍ਰਦੇਸ਼ ਦਾ ਹੈ, ਜਿੱਥੇ ਇੱਕ ਲਾੜੀ, ਦੋ ਲਾੜੇ ਅਤੇ ਸਦੀਆਂ ਪੁਰਾਣੀ ਰਿਵਾਇਤ ਸ਼ਾਨਦਾਰ ਢੰਗ ਨਾਲ ਕੀਤੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਟਰਾਂਸਗਿਰੀ ਖੇਤਰ ਵਿੱਚ ਇਸ ਅਨੋਖੇ ਵਿਆਹ ਨੇ ਬਹੁਤ ਸਾਰੇ ਲੋਕਾਂ ਦਾ ਧਿਆਨ ਜੋ ਹੈ ਆਪਣੇ ਵੱਲ ਖਿੱਚਿਆ ਹੈ। ਇਹ ਪ੍ਰਥਾ, ਜੋ ਕਿ ਲੰਬੇ ਸਮੇਂ ਤੋਂ ਬੰਦ ਦਰਵਾਜ਼ੇ ਦੇ ਪਿੱਛੇ ਚੱਲ ਰਹੀ ਹੈ, ਸਿਰਮੌਰ ਜ਼ਿਲ੍ਹੇ ਵਿੱਚ ਸ਼ਿਲਾਈ ਪਿੰਡ ਦੇ ਪ੍ਰਦੀਪ ਨੇਗੀ ਅਤੇ ਕਪਿਲ ਨੇਗੀ ਦੁਆਰਾ ਸਮਾਜ ਦੇ ਸਾਹਮਣੇ ਖੁੱਲ੍ਹੇਆਮ ਕੀਤੀ ਗਈ ਹੈ। ਦੋਵਾਂ ਭਰਾਵਾਂ ਨੇ ਨੇੜਲੇ ਕੁਨਹਟ ਪਿੰਡ ਦੀ ਜੋ ਹੈ ਸੁਨੀਤਾ ਚੌਹਾਨ ਨਾਲ ਹਾਟੀ ਭਾਈਚਾਰੇ ਦੀ ਸੱਭਿਆਚਾਰਕ ਵਿਰਾਸਤ ਵਿੱਚ ਉਹਨਾਂ ਨੇ ਇੱਕ ਸਮਾਰੋਹ ਵਿੱਚ ਵਿਆਹ ਕੀਤਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵੱਡਾ ਭਰਾ ਪ੍ਰਦੀਪ ਜੋ ਹੈ ਜਲ ਸ਼ਕਤੀ ਵਿਭਾਗ ਵਿੱਚ ਨੌਕਰੀ ਕਰਦਾ ਹੈ, ਜਦਕਿ ਕਪਿਲ ਵਿਦੇਸ਼ ਵਿੱਚ ਕੰਮ ਕਰਦਾ ਹੈ। ਦੇਸ਼ ਅਤੇ ਵਿਦੇਸ਼ ਦੀ ਦੂਰੀ ਦੇ ਬਾਵਜੂਦ ਦੋਵੇਂ ਭਰਾ ਸੁਨੀਤਾ ਨਾਲ ਪਵਿੱਤਰ ਸਹੁੰ ਚੁੱਕਣ ਲਈ ਪੂਰੀ ਭਾਵਨਾ ਅਤੇ ਵਚਨਬੱਧਤਾ ਨਾਲ ਇਕਜੁੱਟ ਹੋਏ ਤੇ ਵਿਆਹ ਦੇ ਹਰ ਰਸਮ ਵਿੱਚ ਉਹਨਾਂ ਨੇ ਬਰਾਬਰ ਹਿੱਸਾ ਲਿਆ। ਪ੍ਰਦੀਪ ਨੇਗੀ ਨੇ ਕਿਹਾ ਹੈ ਕਿ ਇਹ ਸਾਡਾ ਸਾਂਝਾ ਫੈਸਲਾ ਸੀ। ਇਹ ਭਰੋਸੇ, ਦੇਖਭਾਲ ਅਤੇ ਸਾਂਝੀ ਜ਼ਿੰਮੇਵਾਰੀ ਦਾ ਮਾਮਲਾ ਹੈ। ਅਸੀਂ ਆਪਣੀਆਂ ਪਰੰਪਰਾਵਾਂ ਦੀ ਪੂਰੀ ਦਿਲੋਂ ਪਾਲਣਾ ਕੀਤੀ ਹੈ, ਕਿਉਂਕਿ ਸਾਨੂੰ ਆਪਣੀਆਂ ਜੜ੍ਹਾਂ ਤੇ ਮਾਣ ਹੈ। ਤੇ ਕਪਿਲ ਨੇਗੀ ਦਾ ਕਹਿਣਾ ਹੈ ਕਿ ਅਸੀਂ ਹਮੇਸ਼ਾ ਪਾਰਦਰਸ਼ਤਾ ਵਿੱਚ ਵਿਸ਼ਵਾਸ ਰੱਖਦੇ ਹਾਂ। ਮੈਂ ਵਿਦੇਸ਼ ਵਿੱਚ ਰਹਿ ਸਕਦਾ ਹਾਂ, ਪਰ ਇਸ ਵਿਆਹ ਰਾਹੀਂ ਅਸੀਂ ਆਪਣੀ ਪਤਨੀ ਲਈ ਇੱਕ ਜੋ ਹੈ ਸੰਯੁਕਤ ਪਰਿਵਾਰ ਵਜੋਂ ਸਮਰਥਨ, ਸਥਿਰਤਾ ਅਤੇ ਪਿਆਰ ਯਕੀਨੀ ਬਣਾ ਰਹੇ ਹਾਂ। ਤੇ ਦੁਲਹਨ ਸੁਨੀਤਾ ਚੌਹਾਨ, ਇਸ ਦਾ ਕੀ ਕਹਿਣਾ ਹੈ, ਇਸ ਬਾਰੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਸਪਸ਼ਟਤਾ ਅਤੇ ਵਿਸ਼ਵਾਸ ਨਾਲ ਜੋ ਉਹਨਾਂ ਦਾ ਕਹਿਣਾ ਹੈ ਕਿ ਇਹ ਮੇਰੀ ਪਸੰਦ ਸੀ, ਮੇਰੇ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਦਬਾਅ ਨਹੀਂ ਪਾਇਆ ਗਿਆ। ਮੈਂ ਇਸ ਪਰੰਪਰਾ ਨੂੰ ਜਾਣਦੀ ਹਾਂ ਤੇ ਮੈਂ ਇਸ ਨੂੰ ਆਪਣੀ ਮਰਜ਼ੀ ਨਾਲ ਚੁਣਿਆ ਹੈ। ਅਸੀਂ ਇਹ ਵਚਨਬੱਧਤਾ ਇਕੱਠੇ ਕੀਤੀ ਹੈ ਤੇ ਮੈਂ ਇਸ ਨਾਲ ਸਾਡੇ ਵਿਚਾਰ ਬਣੇ ਜੋ ਹੈ ਬੰਧਨ ਵਿੱਚ ਵਿਸ਼ਵਾਸ ਕਰਦੀ ਹਾਂ। ਇਸ ਖੇਤਰ ਦੇ ਵੱਖ-ਵੱਖ ਪਿੰਡਾਂ ਵਿੱਚ ਅਜਿਹੇ ਵਿਆਹ ਦੇ ਜੋ ਪ੍ਰਬੰਧ ਹੈ ਚੁੱਪਚਾਪ ਕੀਤੇ ਜਾਂਦੇ ਨੇ, ਪਰ ਇਹ ਉਹਨਾਂ ਕੁਝ ਮਾਮਲਿਆਂ ਵਿੱਚੋਂ ਇੱਕ ਹੈ ਜਿੱਥੇ ਇਸ ਪਰੰਪਰਾ ਨੂੰ ਖੁੱਲ੍ਹ ਕੇ ਅਪਣਾਇਆ ਗਿਆ ਹੈ। ਇਸ ਦੇ ਨਾਲ ਦੱਸ ਦਈਏ ਕਿ ਸ਼ਿਲਾਈ ਪਿੰਡ ਦੇ ਵਸਨੀਕ ਜੋ ਹੈ ਬਿਸ਼ਨ ਤੋਮਰ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਵਿੱਚ ਲਗਭਗ 3 ਦਰਜਨ ਪਰਿਵਾਰ ਹਨ, ਜਿੱਥੇ ਦੋ ਜਾਂ ਤਿੰਨ ਭਰਾਵਾਂ ਦੀ ਇੱਕ ਪਤਨੀ ਹੈ ਜਾਂ ਫਿਰ ਇੱਕ ਪਤੀ ਦੀਆਂ ਕਈ ਪਤਨੀਆਂ ਨੇ, ਪਰ ਇਹ ਵਿਆਹ ਜੋ ਹੈ ਚੁੱਪਚਾਪ ਹੁੰਦੇ ਨੇ ਤੇ ਇਹ ਵਿਆਹ ਹੈ ਜੋ ਹੋਇਆ ਹੈ, ਇਹ ਖਾਸ ਸੀ। ਵਿਆਹ ਦੇ ਜਸ਼ਨ ਵਿੱਚ 3 ਦਿਨ ਜੋ ਹੈ ਚੱਲਿਆ ਇਹ ਜਸ਼ਨ, ਜਿਸ ਵਿੱਚ ਨੇੜਲੇ ਇਲਾਕਿਆਂ ਦੇ ਸੈਂਕੜੇ ਪਿੰਡ ਵਾਸੀ ਅਤੇ ਰਿਸ਼ਤੇਦਾਰ ਸ਼ਾਮਿਲ ਹੋਏ। ਮਹਿਮਾਨਾਂ ਨੇ ਰਿਵਾਇਤੀ ਟਰਾਂਸਗਿਰੀ ਪਕਵਾਨਾਂ ਦਾ ਪੂਰਾ ਆਨੰਦ ਮਾਣਿਆ ਤੇ ਲੋਕ ਪਹਾੜੀ ਲੋਕ ਗੀਤਾਂ ਤੇ ਨੱਚਦੇ ਅਤੇ ਗਾਉਂਦੇ ਰਹੇ, ਤੇ ਜਿਸ ਦੇ ਨਾਲ ਇਹ ਇਤਿਹਾਸਕ ਤੌਰ ਤੇ ਟਰਾਂਸਗਿਰੀ ਖੇਤਰ ਵਿੱਚ ਬਹੁਪਤੀ ਪ੍ਰਥਾ ਵਿਵਹਾਰਕ ਜੋ ਹੈ ਵਿਹਾਰਕ ਚਿੰਤਾਵਾਂ ਨੂੰ ਸੰਬੋਧਨ ਕਰਦੀ ਹੈ, ਜਿਵੇਂ ਕਿ ਜੱਦੀ ਜ਼ਮੀਨ ਦੀ ਵੰਡ ਤੋਂ ਬਚਣਾ, ਇਹ ਯਕੀਨੀ ਬਣਾਉਣਾ ਹੈ ਕਿ ਕੋਈ ਵੀ ਔਰਤ ਵਿਧਵਾ ਨਾ ਰਹੇ ਅਤੇ ਉਹਨਾਂ ਪਰਿਵਾਰਾਂ ਵਿੱਚ ਏਕਤਾ ਬਣਾਈ ਰੱਖਣਾ ਜਿੱਥੇ ਭਰਾਵਾਂ ਨੂੰ ਕੰਮ ਅਤੇ ਘਰ ਵਿਚਕਾਰ ਜ਼ਿੰਮੇਵਾਰੀਆਂ ਸਾਂਝੀਆਂ ਕਰਨੀਆਂ ਪੈਂਦੀਆਂ ਨੇ। ਹੁਣ ਜਦੋਂ ਹਾਟੀ ਭਾਈਚਾਰੇ ਨੂੰ ਹਾਲ ਹੀ ਵਿੱਚ ਅਨੁਸੂਚਿਤ ਜਨਜਾਤੀ ਦਾ ਦਰਜਾ ਦਿੱਤਾ ਗਿਆ ਹੈ, ਤਾਂ ਇਸ ਵਿਆਹ ਦੀ ਪ੍ਰਤੀਕਾਰਤਮਕ ਮਹੱਤਤਾ ਹੋਰ ਵੀ ਵੱਧ ਗਈ ਹੈ।